ਹਾਂਜੀ ਹਾਂਜੀ, ਕੀ ਪ੍ਰੋਗਰਾਮ ਹੈ ਜੀ ਪ੍ਰੈਸ ਕਾਨਫਰੰਸ?
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਿੰਟ ਔਰ ਇਲੈਕਟ੍ਰੋਨਿਕ ਮੀਡੀਆ ਤੋਂ ਆਏ ਹੋਏ ਸਭ ਸੱਜਣਾ ਦਾ College ਦੇ ਵਿੱਚ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਔਰ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਰਕਾਰੀ ਰਜਿੰਦਰਾ ਕਾਲਜ Bathinda ਦੇ ਵਿੱਚ ਬਾਰਾਂ ਤੋਂ ਲੈ ਕੇ ਪੰਦਰਾਂ ਅਕਤੂਬਰ ਤੱਕ ਪੰਜਾਬੀ ਯੂਨੀਵਰਸਿਟੀ ਦੇ ਯੁਵਕ ਭਲਾਈ ਵਿਭਾਗ ਦੇ ਨਾਲ ਮਿਲ ਕੇ ਅ, ਯੁਵਕ mela ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ। ਔਰ ਇੱਥੇ ਦੱਸਣ ਦੇ ਵਿੱਚ ਇਹ ਵੀ ਅਸੀਂ ਬਹੁਤ ਮਾਣ ਮਹਿਸੂਸ ਕਰਦੀ ਹਾਂ ਮੈਂ ਕਿ ਇਹ ਯੁਵਕ mela College ਦੇ ਇਸ ਵਿਹੜੇ ਦੇ ਵਿੱਚ ਵੀਹ ਸਾਲਾਂ ਬਾਅਦ ਕਰਵਾਇਆ ਜਾ ਰਿਹਾ ਹੈ। ਔਰ ਇਹ ਜਿਹੜਾ ਯੁਵਕ mela ਹੈ, ਇਹ ਜੋ ਵੀ ਸਾਡੀ ਵਿਰਾਸਤ ਹੈ, ਜੋ ਬੱਚਿਆਂ ਦੇ ਵਿੱਚ ਕਾਬਲੀਅਤ ਹੈ, ਉਸ ਨੂੰ ਉਜਾਗਰ ਕਰਨ ਦੇ ਲਈ ਇਹ ਇੱਕ ਉਹਨਾਂ ਨੂੰ ਮੰਚ ਪ੍ਰਦਾਨ ਕਰਨ ਦੀ ਕੋਸ਼ਿਸ਼ ਹੈ। ਔਰ ਇਸ ਦੇ ਨਾਲ ਹੀ ਉਹਨਾਂ ਦੇ ਸਰਵ ਪੱਖੀ ਵਿਕਾਸ ਕਰਨ ਦੇ ਵੀ ਅਸੀਂ ਇੱਕ ਪ੍ਰਯਤਨ ਕਰ ਰਹੇ ਹਾਂ। ਔਰ ਇਸ ਅ, ਪ੍ਰੋਗਰਾਮ ਦੇ ਵਿੱਚ, ਯੁਵਕ ਮੇਲੇ ਦੇ ਵਿੱਚ ਚਾਰ ਦਿਨ ਜਿਹੜਾ ਹੈ ਉਹ ਅ, ਵੱਖ-ਵੱਖ ਜਿਹੜੀਆਂ ਹਨ ਵੰਨਗੀਆਂ ਚੱਲਣਗੀਆਂ, ਜਿਸ ਦੇ ਵਿੱਚ ਕਿ ਸੰਗੀਤ ਵੰਨਗੀਆਂ ਹੋਣਗੀਆਂ, ਨਾਚ ਵੰਨਗੀਆਂ ਹੋਣਗੀਆਂ, ਵਿਦਿਆਰਥੀਆਂ ਦੀਆਂ ਜਿਹੜੀਆਂ ਲਿਟਰੇਰੀ ਐਕਟੀਵਿਟੀਜ਼ ਹਨ ਉਹ ਹੋਣਗੀਆਂ, ਲੋਕ ਕਲਾਵਾਂ ਜਿਹੜੀਆਂ ਹਨ ਉਹ ਵੀ ਉਤਸ਼ਾਹਿਤ ਕਰਨ ਦੇ ਲਈ ਉਹ ਵੀ ਅਸੀਂ ਉਹਨਾਂ ਨੂੰ ਇੱਕ ਮੰਚ ਪ੍ਰਦਾਨ ਕਰ ਰਹੇ ਹਾਂ। ਪਹਿਲੇ ਦਿਨ ਭੰਗੜਾ, ਮਾਈਮ ਤੇ ਸਕਿਟ ਦਾ ਪ੍ਰੋਗਰਾਮ ਹੋਏਗਾ ਸਟੇਜ ਨੰਬਰ ਇੱਕ ਦੇ ਉੱਪਰ। ਔਰ ਸਟੇਜ ਨੰਬਰ ਇੱਕ ਸਾਡੇ College ਦੇ ਜੋ ਸਪੋਰਟਸ ਗਰਾਊਂਡ ਹੈ ਉੱਥੇ ਹੋਏਗਾ, ਔਰ ਉਸ ਦੀ ਐਂਟਰੀ ਵੀ ਅਸੀਂ ਉਧਰੋਂ ਸਪੋਰਟਸ ਹਾਕੀ ਸਟੇਡੀਅਮ ਦੇ ਵੱਲੋਂ ਹੀ ਅਸੀਂ ਕਰਾਂਗੇ। ਔਰ ਅਸੀਂ ਉਮੀਦ ਕਰਦੇ ਹਾਂ ਕਿ ਅ, ਪਹਿਲੇ ਲਾ- ਦਿਨ ਸਾਡੇ ਭੰਗੜਾ ਹੈ ਔਰ ਲਾਸਟ ਡੇ ਸਾਡਾ ਗਿੱਧਾ ਹੈ, ਤਾਂ ਅਸੀਂ ਤਕਰੀਬਨ ਅੱਠ ਤੋਂ ਦਸ ਹਜ਼ਾਰ ਦੀ ਫੁੱਟਫਾਲ ਜਿਹੜੀ ਹੈ ਇਸ ਦੇ ਵਿੱਚ ਐਕਸਪੈਕਟ ਕਰ ਰਹੇ ਹਾਂ ਕਿ ਕਿਉਂਕਿ ਬਿਲਕੁਲ ਅ, ਸ਼ਹਿਰ ਦੇ ਵਿਚਕਾਰ College ਹੈ ਔਰ ਵਿਦਿਆਰਥੀਆਂ ਦੇ ਵਿੱਚ ਵੀ ਇਸ ਮੇਲੇ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹ ਹੈ। ਔਰ ਇਸ ਦੇ ਨਾਲ ਹੀ ਅ, ਸਮੂਹ ਸ਼ਬਦ ਗਾਇਨ ਹੈ, ਭਜਨ ਗਾਇਨ ਹੈ, ਰਾਸ਼ਟਰੀ ਸੰਗੀਤ ਵਾਦਨ ਹੈ, ਸ਼ਾਸਤਰੀ ਸੰਗੀਤ ਵਾਦਨ ਹੈ, ਫਿਰ ਕੁਇਜ਼ ਹੈ ਪਹਿਲੇ ਦਿਨ। ਔਰ ਇਸ ਤੋਂ ਇਲਾਵਾ ਕਰੋਸ਼ੀਏ ਦੀ ਬੁਣਤੀ, ਲੋਕ ਕਲਾਵਾਂ ਜਿਹੜੀਆਂ ਹਨ, ਰੱਸਾ ਬੁਣਨਾ, ਨਾਲਾ ਬੁਣਨਾ, ਇਹ ਸਾਰਾ ਕੁਝ ਵੀ ਇਸ ਦੇ ਵਿੱਚ ਹੈ। ਦੂਸਰੇ ਦਿਨ ਲੋਕ ਨਾਚ ਹਨ, ਲੜਕੀਆਂ ਦਾ ਲੋਕ ਨਾਚ ਲੁੱਡੀ ਹੈ ਔਰ ਲੜਕਿਆਂ ਦਾ ਲੋਕ ਨਾਚ ਝੂਮਰ ਹੈ। ਇਸ ਦੇ ਨਾਲ ਹੀ ਦੂਸਰੇ ਦਿਨ ਹੀ ਪੱਛਮੀ ਸਾਜ਼ ਹੈ ਸੋਲੋ, then ਪੱਛਮੀ ਗਾਇਨ ਹੈ ਸੋਲੋ ਔਰ ਪੱਛਮੀ ਸਮੂਹ ਗਾਇਨ ਹੈ। ਉਸ ਤੋਂ ਬਾਅਦ ਪੰਜਾਬੀ ਲੋਕ ਧਾਰਾ ਦੇ ਉੱਪਰ ਇੱਕ ਆਯੋਜ ਅ, ਸਭ ਤੇ ਸੱਭਿਆਚਾਰ ਦੇ ਉੱਪਰ ਬਣੀ ਹੋਈ ਲਘੂ ਫਿਲਮ, ਉਸ ਦਾ ਮੁਕਾਬਲਾ ਹੋਏਗਾ। ਔਰ ਪੰਜਾਬੀ ਯੂਨੀਵਰਸਿਟੀ ਨੇ ਐਤਕੀ ਵਾਰੀ ਆਪਣੇ ਪ੍ਰੋਗਰਾਮ ਦੇ ਵਿੱਚ ਪਹਿਲੀ ਵਾਰੀ ਮੁਹਾਵਰੇਦਾਰ ਵਾਰਤਾਲਾਪ ਜਿਹੜੀ ਹੈ ਉਹ ਵੀ ਅ, ਸ਼ਾਮਿਲ ਕੀਤੀ ਹੈ, ਤਾਂ ਉਹ ਵੀ ਉਸ ਸਾਨੂੰ ਦੂਸਰੇ ਦਿਨ ਹੀ ਦੇਖਣ ਨੂੰ ਮਿਲੇਗੀ। ਇਸ ਤੋਂ ਇਲਾਵਾ ਭੰਡ ਹਨ, ਨੁੱਕੜ ਨਾਟਕ ਹੈ। ਔਰ ਨਾਲ ਹੀ ਦੂਸਰੇ ਦਿਨ ਹੀ ਰੰਗੋਲੀ, ਕਲੇ ਮਾਡਲਿੰਗ, ਨਾਲ ਹੀ ਮੌਕੇ ਤੇ ਚਿੱਤਰਕਾਰੀ ਹੈ, ਮਹਿੰਦੀ ਦੀ ਹੈ ਕੰਪੀਟੀਸ਼ਨ, ਫੋਟੋਗ੍ਰਾਫੀ ਦਾ ਕੰਪੀਟੀਸ਼ਨ ਹੈ, poster making, cartooning, collage making ਤੇ ਇੰਸਟਾਲੇਸ਼ਨ ਹੈ। ਤੀਸਰੇ ਦਿਨ ਨਾਟਕ ਦੇਖਣ ਨੂੰ ਮਿਲਣਗੇ ਸਾਨੂੰ, ਇਕਾਂਗੀ ਨਾਟਕ, ਮਿਮਿਕਰੀ ਹੈ, ਨਾਲ ਹੀ ਲੋਕ ਗੀਤ ਹਨ, ਲੋਕ ਸਾਜ਼ ਹੈ, ਫੋਕ ਆਰਕੈਸਟਰਾ ਹੈ, ਵਾਦ ਵਿਵਾਦ ਪ੍ਰਤੀਯੋਗਤਾ ਹੈ, ਭਾਸ਼ਣ ਕਲਾ ਮੁਕਾਬਲੇ ਹਨ ਤੇ ਕਾਵਿ ਉਚਾਰਨ ਹੈ।
ਔਰ ਚੌਥੇ ਦਿਨ ਸ਼ਾਸਤਰੀ ਨ੍ਰਿਤ ਹੈ, ਪਹਿਰਾਵਾ ਪ੍ਰਦਰਸ਼ਨੀ ਹੈ, ਰਵਾਇਤੀ ਲੋਕ ਗੀਤ ਹਨ, ਜਿਹਦੇ ਵਿੱਚ ਕਿ ਲੰਮੀ ਹੇਕ ਵਾਲੇ ਲੋਕ ਗੀਤ ਜਿਹੜੇ ਹਨ ਉਹਨਾਂ ਦਾ ਮੁਕਾਬਲਾ ਹੋਏਗਾ ਔਰ ਨਾਲ ਹੀ ਗਿੱਧਾ ਵੀ ਹੋਏਗਾ। ਔਰ ਇਸ ਦੇ ਨਾਲ ਹੀ ਦੂਸਰੇ ਸਟੇਜ ਦੇ ਉੱਪਰ ਸ਼ਾਸਤਰੀ ਸੰਗੀਤ ਵਾਦਨ ਹੈ, ਸ਼ਾਸਤਰੀ ਔਰ ਸਵਰ ਤੇ ਤਾਲ ਹੈ ਔਰ ਇਸ ਦੇ ਨਾਲ ਹੀ ਕਲੀ ਗਾਇਨ ਹੈ, ਵਾਰ ਗਾਇਨ ਹੈ ਔਰ ਕਵਿਸ਼ਰੀ ਹੈ। ਔਰ ਇੱਥੇ ਇਹ ਵੀ ਮੈਂ ਦੱਸਦੀ ਦੱਸਣਾ ਚਾਹੁੰਦੀ ਹਾਂ ਕਿ ਇਸ ਦੇ ਇਸ ਲੋਕ ਮੇਲੇ ਦੇ ਵਿੱਚ ਸਾਡੇ ਕਾਲਜ ਵੱਲੋਂ ਪੰਜ ਸਟੇਜਾਂ ਲਗਾਈਆਂ ਗਈਆਂ ਹਨ, ਜਿੱਥੇ ਕਿ ਹਰੇਕ ਸਟੇਜ ਦੇ ਉੱਪਰ ਵੱਖ-ਵੱਖ ਵੰਨਗੀਆਂ ਹੋਣਗੀਆਂ। ਧੰਨਵਾਦ। ਔਰ ਇਸ ਯੁਵਕ ਮੇਲੇ ਦੇ ਵਿੱਚ ਇਸ Bathinda ਫਰੀਦਕੋਟ ਖੇਤਰੀ ਜ਼ੋਨ ਦਾ ਇਹ ਯੁਵਕ mela ਹੈ, ਜਿਸ ਦੇ ਵਿੱਚ ਕਿ ਪਚਵੰਜਾ ਕਾਲਜ ਜਿਹੜੇ ਹਨ ਉਹ ਭਾਗ ਲੈਣਗੇ।
ਪਾਸ ਕਰਿਆ ਤਾਂ ਨਹੀਂ?
ਨਹੀਂ ਜੀ ਨਹੀਂ, ਕੋਈ ਪਾਸ ਨਹੀਂ ਹੈ, ਬਿਲਕੁਲ ਸਭ ਨੂੰ ਖੁੱਲ੍ਹਾ ਸੱਦਾ ਹੈ। ਔਰ ਮੈਂ ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਵੀ ਬੇਨਤੀ ਕਰਦੀ ਹਾਂ ਕਿ ਤੁਸੀਂ ਸਭ ਹੁੰਮ ਹੁਮਾ ਕੇ ਇੱਥੇ ਪਹੁੰਚੋ ਔਰ ਇਸ ਯੁਵਕ ਮੇਲੇ ਦਾ ਆਨੰਦ ਮਾਣੋ।
ਕਿੰਨੇ ਦਿਨਾਂ ਦਾ ਪ੍ਰੋਗਰਾਮ ਹੈ ਜੀ ਮੈਮ?
ਸਮਾਂ ਨੌਂ ਵਜੇ ਤੋਂ ਲੈ ਕੇ ਔਰ ਸ਼ਾਮ ਨੂੰ ਵੈਸੇ ਤਾਂ ਛੇ ਵਜੇ ਤੱਕ ਕੋਸ਼ਿਸ਼ ਕਰਾਂਗੇ ਕਿ ਖਤਮ ਹੋ ਜਾਏ, ਪਰ ਉਸ ਤੋਂ ਅੱਗੇ ਵੀ ਜਾ ਸਕਦਾ ਹੈ।
ਕਿੰਨੇ ਦਿਨਾਂ ਦਾ ਹੈ?
ਚਾਰ ਦਿਨ ਦਾ ਲੋਕ mela ਹੈ ਜੀ ਇਹ।
ਮੁੱਖ ਮਹਿਮਾਨ ਕੌਣ?
ਮੁੱਖ ਮਹਿਮਾਨ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਚੰਗੇ ਵਧੀਆ ਮੁੱਖ ਮਹਿਮਾਨ ਜਿਹੜੇ ਹਨ ਉਹਨਾਂ ਨੂੰ ਬੁਲਾਇਆ ਜਾਏ।
ਸੁਰੱਖਿਆ ਨੂੰ ਲੈ ਕੇ ਜਿਵੇਂ ਤੁਸੀਂ ਦੱਸਿਆ ਵੀ ਕਾਫੀ
ਹਾਂਜੀ, ਅਸੀਂ ਐਸਐਸਪੀ ਮੈਡਮ ਨੂੰ ਜਾ ਕੇ ਅੱਜ ਮਿਲਾਂਗੇ ਔਰ ਉਹਨਾਂ ਨੂੰ ਅਸੀਂ ਬੇਨਤੀ ਕਰਾਂਗੇ ਕਿ ਕਾਲਜ ਦੇ ਵਿੱਚ ਪੁਖਤਾ ਸੁਰੱਖਿਆ ਪ੍ਰਬੰਧ ਵੀ ਕੀਤੇ ਜਾਣ, ਕਿਉਂਕਿ ਲੋਕਾਂ ਦੀ ਗਿਣਤੀ ਅਸੀਂ ਸੋਚ ਰਹੇ ਹਾਂ ਕਿ ਬਹੁਤ ਜ਼ਿਆਦਾ ਲੋਕ ਆਉਣਗੇ, ਤਾਂ ਸੁਰੱਖਿਆ ਪ੍ਰਬੰਧ ਵੀ ਅਸੀਂ ਪੁਖਤਾ ਕਰਾਂਗੇ। ਇਹ ਹੈ ਕਿਉਂਕਿ ਯੁਵਕ ਮੇਲੇ ਜਿਹੜੇ ਹਨ, ਨੌਜਵਾਨਾਂ ਦੇ ਵਿੱਚ ਪ੍ਰਤਿਭਾ ਬਹੁਤ ਹੁੰਦੀ ਹੈ, ਸਿਰਫ ਉਹਨਾਂ ਨੂੰ ਇੱਕ ਸੇਧ ਦੇਣ ਦੀ ਲੋੜ ਹੁੰਦੀ ਹੈ। ਤਾਂ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਇਹ ਯੁਵਕ ਮੇਲੇ ਉਹਨਾਂ ਦੀ ਪ੍ਰਤਿਭਾ ਨੂੰ ਨਿਖਾਰਨ ਦੇ ਲਈ ਹਨ ਔਰ ਅੱਜ ਕੱਲ੍ਹ ਅਸੀਂ ਸਾਨੂੰ ਇਹਨਾਂ ਨੂੰ ਸੇਧ ਦੇਣ ਦੀ ਬਹੁਤ ਜ਼ਰੂਰਤ ਹੈ ਔਰ ਉਹ ਇਹਨਾਂ ਦੇ ਵਿੱਚ ਵੱਧ ਚੜ੍ਹ ਕੇ ਭਾਗ ਲੈਣ ਔਰ ਆਪਣੇ ਅੰਦਰ ਜਿਹੜੀ ਛੁਪੀਆਂ ਹੋਈਆਂ ਕਲਾਵਾਂ ਹਨ ਉਹਨਾਂ ਨੂੰ ਉਜਾਗਰ ਕਰਨ।